ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ ਨਾ ਜਾਣ। ਹਾਂਜੀ, ਆਓ ਚਲੋ, ਮੈਂ ਤਾਂ ਉਸ ਬਾਣੀ ਤੁਕ ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਔਗਣਾਂ ਦੀ ਸਾਂਝ ਨਹੀਂ ਕਰਨੀ। ਆਓ ਚਲੋ, ਮੈਂ ਤਾਂ ਉਸ ਬਾਣੀ ਤੁਕ ਨਹੀਂ, ਮੈਂ ਵੈਸੇ ਕਹਿ ਰਿਹਾ।
ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਮੈਂਬਰ ਪ੍ਰੋਫੈਸਰ prem singh chandumajra ਨੇ ਗੁਰਬਾਣੀ ਦੀ ਤੁਕ ਨੂੰ ਤੋੜ ਮਰੋੜ ਕੇ ਆਪਣੇ ਆਪ ਨੂੰ ਗੁਣਕਾਰੀ ਸਾਬਤ ਕਰਨ ਦਾ ਯਤਨ ਕੀਤਾ। ਚੰਦੂਮਾਜਰਾ ਨੇ ਰੋਪੜ 'ਚ ਇੱਕ ਸਿਆਸੀ ਸਮਾਗਮ ਦੌਰਾਨ ਆਪਣੇ ਗੁਣ ਦੱਸਣ ਲਈ ਗੁਰੂ ਸਾਹਿਬ ਦੀ ਤੁਕ ਸਾਂਝ ਕਰੀਜੈ ਗੁਨਾ ਕੇਰੀ ਛੋੜ ਅਵਗਣ ਚੱਲੀਏ ਦਾ ਇਸਤੇਮਾਲ ਕੀਤਾ, ਪਰ ਡਾਕਟਰ ਚੀਮਾ ਅਤੇ ਆਪਣੀ ਤਾਰੀਫ ਕਰਦਿਆਂ ਚੰਦੂਮਾਜਰਾ ਨੇ ਗੁਰਬਾਣੀ ਦੀ ਤੁਕ ਨੂੰ ਗਲਤ ਹੀ ਬੋਲ ਦਿੱਤਾ। ਹਾਲਾਂਕਿ ਸਟੇਜ ਤੇ ਬੈਠੇ ਬਾਕੀ ਲੋਕਾਂ ਨੇ ਚੰਦੂਮਾਜਰਾ ਦੀ ਗਲਤੀ ਨੂੰ ਠੀਕ ਵੀ ਕੀਤਾ, ਜਿਸ ਤੋਂ ਬਾਅਦ ਚੰਦੂਮਾਜਰਾ ਨੇ ਗਲਤੀ ਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਲਟਾ ਇਹ ਕਹਿ ਦਿੱਤਾ ਕਿ ਉਹਨਾਂ ਨੇ ਕੋਈ ਗੁਰਬਾਣੀ ਦੀ ਤੁਕ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਇੱਕ ਵਾਰ ਤੁਸੀਂ ਵੀ ਸੁਣੋ ਕਿ ਕਿਵੇਂ ਪ੍ਰੋਫੈਸਰ prem singh chandumajra ਆਪਣੇ ਗੁਣ ਦੱਸਣ ਦੀ ਕੋਸ਼ਿਸ਼ ਕਰਦਿਆਂ ਗੁਰਬਾਣੀ ਦੀਆਂ ਤੁਕਾਂ ਦਾ ਗਲਤ ਉਚਾਰਨ ਕਰਦੇ ਵਿਖਾਈ ਦੇ ਰਹੇ ਹਨ।
ਢਿੱਲ ਦੇਖੋ, ਦੁੱਧ ਧੋਤਾ ਕੋਈ ਨਹੀਂ ਹੁੰਦਾ। ਔਗਣ ਥੋੜੇ ਬਹੁਤੇ ਕਿਤੇ ਨਾ ਕਿਤੇ ਹਰ ਬੰਦੇ 'ਚ ਹੁੰਦੇ ਨੇ, ਪਰ ਗੁਣ ਵੀ ਹਰੇਕ 'ਚ ਹੁੰਦੇ ਨੇ। ਕਿਸੇ 'ਚ 100 ਹੁੰਦਾ, ਡਾਕਟਰ ਚੀਮੇ ਸਾਹਿਬ ਵਰਗੇ 'ਚ, ਮੇਰੇ ਵਰਗੇ 'ਚ ਵੀ ਇੱਕ ਅੱਧਾ ਹੁੰਦਾ ਹੀ ਆ। ਤੇ ਗੁਣ ਕਿਸੇ ਹਰ ਬੰਦੇ 'ਚ ਕੋਈ ਨਾ ਕੋਈ ਗੁਣ ਹੁੰਦਾ, ਔਗਣ ਵੀ ਹਰ ਇੱਕ 'ਚ ਹੁੰਦਾ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ ਨਾ ਜਾਣ। ਹਾਂਜੀ, ਆਓ ਚਲੋ, ਮੈਂ ਤਾਂ ਉਸ ਬਾਣੀ ਤੁਕ ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਔਗਣਾਂ ਦੀ ਸਾਂਝ ਨਹੀਂ ਕਰਨੀ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ ਨਾ ਜਾਣ, ਗੁਣ ਅਵਗਣ ਨਾ ਜਾਣ, ਗੁਣ ਅਵਗਣ ਨਾ ਜਾਣ, ਗੁਣ ਅਵਗਣ ਨਾ ਜਾਣ। ਹਾਂਜੀ, ਆਓ ਚਲੋ, ਮੈਂ ਤਾਂ ਉਸ ਬਾਣੀ ਤੁਕ ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਔਗਣਾਂ ਦੀ ਸਾਂਝ।
ਹੁਣ ਦੇਖਣਾ ਇਹ ਹੋਵੇਗਾ ਕਿ ਚੰਦੂਮਾਜਰਾ ਖਿਲਾਫ ਵੀ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ। ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।